ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੀਆਂ ਦੀ ਕਿਸਮਤ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਹਰਿੰਦਰ ਨੇ ਬਾਅਦ ਵਿੱਚ ਮੰਮੀ ਤੇ ਕਿਰਨ ਨਾਲ ਵੀ ਨਰਿੰਦਰ ਤੇ ਖੁਸ਼ੀ ਦੀ ਗੱਲ ਕਰਵਾ ਦਿੱਤੀ। ਉਦੋਂ ਤੱਕ ਜਗਤਾਰ ਵੀ ਆ ਗਿਆ। ਸਾਰੇ ਜਾਣੇ ਖੁਸ਼ ਸੀ। ਨਰਿੰਦਰ ਨੇ ਇਹ ਸਭ ਸੋਚਿਆ ਕਿਉਂਕਿ ਕਿਤੇ ਨਾ ਕਿਤੇ ਸਭ ਦੇ ਮਨ ਵਿੱਚ ਇਹ ਗੱਲ ਜ਼ਰੂਰ ਸੀ ਕਿ ਖੁਸ਼ੀ ਦਾ ਦੁਬਾਰਾ ਵਿਆਹ ਕਰ ਦਈਏ, ਪਰ ਹਰ ਕੋਈ ਚੁੱਪ ਸੀ। ਸਭ ਨੂੰ ਇਹ ਵੀ ਲੱਗਦਾ ਸੀ ਕਿ ਖੁਸ਼ੀ ਨੂੰ ਮਨਾਉਣਾ ਬਹੁਤ ਔਖਾ ਹੈ, ਪਰ ਹੁਣ ਸਭ ਨੂੰ ਨਰਿੰਦਰ 'ਤੇ ਯਕੀਨ ਸੀ। ਖੁਸ਼ੀ ਨਰਿੰਦਰ ਦੀ ਹਰ ਗੱਲ ਸੁਣਦੀ ਤੇ ਮੰਨਦੀ ਸੀ। ਨਰਿੰਦਰ ਨੇ ਘਰੋਂ ਫੋਨ ਕੱਟ ਪਹਿਲਾਂ ਆਪਣੇ ਮਾਮਾ ਜੀ ਨੂੰ ਫੋਨ ਲਾ ਲਿਆ। ਨਰਿੰਦਰ ਨੇ ਫਤਿਹ ਬੁਲਾਉਣ ਤੋਂ ਬਾਅਦ ਸਾਰਿਆਂ ਦਾ ਹਾਲ ਚਾਲ ਪੁੱਛਿਆ ਤੇ ਫਿਰ ਹੌਲੀ-ਹੌਲੀ ਨਰਿੰਦਰ ਨੇ ਖੁਸ਼ੀ ਦੇ ਵਿਆਹ ਬਾਰੇ ਗੱਲ ਕੀਤੀ। ਬਲਵਿੰਦਰ ਕਹਿੰਦਾ, ਪੁੱਤ ਵਿਆਹ ਤਾਂ ਕਰਨਾ ਹੀ ਹੈ, ਹਾਲੇ ਉਮਰ ਕੀ ਹੈ, ਪਰ ਮੇਰੀ ਹਿੰਮਤ ਨਹੀਂ ਪੈਂਦੀ ਖੁਸ਼ੀ ਨਾਲ ਹਾਲੇ ਗੱਲ ਕਰਨ ਦੀ। ਫਿਰ ਪੁੱਤ ਇਹ ਵੀ ਆ ਕਿ ਕੋਈ ਲੋੜ ਵਾਲਾ ਥਾਂ ਦੇਖਣਾ ਪੈਣਾ। ਬਲਵਿੰਦਰ ਬਹੁਤ ਉਦਾਸ ਮਨ ਨਾਲ ਨਰਿੰਦਰ ਨਾਲ ਗੱਲ ਕਰਦਾ। ਬਲਵਿੰਦਰ ਨੂੰ ਇਹ ਵੀ ਸੀ ਕਿ ਪਤਾ ਨਹੀਂ ਹੁਣ ਅੱਗੇ ਕਿਹੋ ਜਿਹਾ ਮੁੰਡਾ ਮਿਲੇਗਾ। ਨਰਿੰਦਰ ਕਹਿੰਦਾ, ਮਾਮਾ ਜੀ ਤੁਸੀਂ ਉਦਾਸ ਨਾ ਹੋਵੋ, ਮੁੰਡਾ ਮੈਂ ਲੱਭ ਲੈਣਾ, ਮੈਂ ਆਪਣੀ ਭੈਣ ਨੂੰ ਆਪਣੇ ਕੋਲ ਹੀ ਲੈ ਜਾਣਾ। ਬਲਵਿੰਦਰ ਕਹਿਣ ਲੱਗਿਆ, ਪੁੱਤ ਖੁਦ ਖੁਸ਼ੀ ਵੀ ਤੇਰੇ ਕੋਲ ਆ ਕੇ ਪੜ੍ਹਨਾ ਚਾਹੁੰਦੀ ਸੀ, ਉਸ ਤੋਂ ਪਹਿਲਾਂ ਮੈਂ ਉਹਦਾ ਰਿਸ਼ਤਾ ਰਾਜਵੰਤ ਨਾਲ ਤੈਅ ਕਰ ਦਿੱਤਾ। ਮੈਂ ਇੱਕ ਵਾਰੀ ਵੀ ਖੁਸ਼ੀ ਦੀ ਮਰਜ਼ੀ ਨਹੀਂ ਪੁੱਛੀ। ਨਰਿੰਦਰ ਕਹਿੰਦਾ, ਨਹੀਂ ਮਾਮਾ ਜੀ, ਤੁਸੀਂ ਹੁਣ ਜੋ ਲੰਘ ਗਿਆ ਉਹ ਨਾ ਸੋਚੋ, ਆਪਾਂ ਕੁਝ ਨਹੀਂ ਕਰਨ ਕਰਾਉਣ ਬਾਰੇ, ਸਭ ਕੁਝ ਪਰਮਾਤਮਾ ਦੀ ਮਰਜ਼ੀ ਨਾਲ ਹੁੰਦਾ ਹੈ, ਦੁੱਖ ਸੁੱਖ ਜੀਵਨ ਵਿੱਚ ਨਾਲ ਨਾਲ ਚੱਲਦੇ ਹੈ। ਬਲਵਿੰਦਰ ਕਹਿੰਦਾ, ਸਹੀ ਕਿਹਾ ਪੁੱਤਰਾ, ਰੱਬ ਦੀ ਰਜ਼ਾ ਬਗੈਰ ਤਾਂ ਪੱਤਾ ਵੀ ਨਹੀਂ ਹਿਲਦਾ। ਨਰਿੰਦਰ ਥੋੜ੍ਹਾ ਸਮਾਂ ਚੁੱਪ ਰਹਿਣ ਮਗਰੋਂ ਕਹਿਣ ਲੱਗਿਆ, ਤੁਸੀਂ ਮਾਮਾ ਜੀ ਨਾਲ ਸਲਾਹ ਕਰਕੇ ਤੇ ਮਾਮੀ ਜੀ ਨਾਲ ਸਲਾਹ ਕਰੋ ਪਹਿਲਾਂ, ਫਿਰ ਮੈਨੂੰ ਦੱਸ ਦਿਓ। ਨਰਿੰਦਰ ਉਸ ਤੋਂ ਬਾਅਦ ਘਰ ਤੇ ਖੁਸ਼ੀ ਦੇ ਨਾਲ ਗੱਲਬਾਤ ਕਰਨ ਲੱਗ ਗਿਆ। ਉਹਨਾਂ ਦਾ ਹਾਲ ਚਾਲ ਪੁੱਛਦਾ, ਪਰ ਹਾਲੇ ਰਿਸ਼ਤੇ ਦੀ ਕੋਈ ਗੱਲ ਨਹੀਂ ਕਰਦਾ। ਫਿਰ ਗੱਲ ਕਰਦੇ ਕਹਿ ਕੇ ਨਰਿੰਦਰ ਨੇ ਫੋਨ ਕੱਟ ਦਿੱਤਾ। ਬਲਵਿੰਦਰ ਨੇ ਮਨਜੀਤ ਨੂੰ ਦੱਸਿਆ ਨਰਿੰਦਰ ਨਾਲ ਜੋ ਵੀ ਗੱਲ ਹੋਈ। ਮਨਜੀਤ ਕਹਿਣ ਲੱਗੀ, ਮੈਂ ਤਾਂ ਆਪ ਇਹੀ ਚਾਹੁੰਦੀ ਹਾਂ ਕਿ ਖੁਸ਼ੀ ਦਾ ਵਿਆਹ ਕਰ ਦਈਏ। ਕਿਹਾ ਵੀ ਸੀ ਤੁਹਾਨੂੰ ਪਿਛਲੇ ਮਹੀਨੇ ਕਿ ਸ਼ਿੰਦਰ ਭੈਣ ਹੁਣਾਂ ਨਾਲ ਸਲਾਹ ਮਸ਼ਵਰਾ ਕਰ ਲਵੋ। ਬਲਵਿੰਦਰ ਕਹਿੰਦਾ, ਠੀਕ ਹੈ, ਫਿਰ ਮੈਂ ਜਗਤਾਰ ਨਾਲ ਸਲਾਹ ਨਾਲੇ ਕਰਕੇ ਨਰਿੰਦਰ ਨੂੰ ਦੱਸ ਦੇਵਾਂਗਾ। ਬਲਵਿੰਦਰ ਕਹਿੰਦਾ, ਸ਼ਾਮ ਨੂੰ ਜਗਦੀਪ ਤੇ ਗੁਰੀ ਨਾਲ ਵੀ ਸਲਾਹ ਕਰਦਾ। ਜਗਦੀਪ ਬਹੁਤ ਵਧੀਆ ਤੇ ਸੋਚਿਆ ਨਰਿੰਦਰ ਡੈਡੀ ਜੀ, ਸਾਰਿਆਂ ਦੇ ਮਨ ਵਿੱਚ ਇਹੀ ਸੀ, ਪਰ ਆਪਾਂ ਸਾਰੇ ਚੁੱਪ ਸੀ।
ਨਰਿੰਦਰ ਨੇ ਜੋ ਵੀ ਸੋਚਿਆ, ਪਰ ਸਭ ਨੂੰ ਇਹ ਪਤਾ ਸੀ ਕਿ ਖੁਸ਼ੀ ਨੂੰ ਬਹੁਤ ਔਖਾ ਮਨਾਉਣਾ। ਹਾਲੇ ਤੱਕ ਸਾਰੀਆਂ ਗੱਲਾਂ ਖੁਸ਼ੀ ਤੋਂ ਚੋਰੀ ਹੀ ਹੁੰਦੀਆਂ ਸੀ। ਜਗਦੀਪ ਵੀ ਗੁਰੀ ਇਹੀ ਕਹਿੰਦੇ ਕਿ ਖੁਸ਼ੀ ਨਾਲ ਗੱਲ ਕੌਣ ਕਰੇਗਾ। ਗੁਰੀ ਕਹਿੰਦੀ, ਨਰਿੰਦਰ ਵੀਰੇ ਨੇ ਖੁਸ਼ੀ ਨੂੰ ਮਨਾ ਲੈਣਾ, ਬੱਸ ਡੈਡੀ ਜੀ ਤੇ ਫੁੱਫੜ ਜੀ ਕੋਈ ਚੰਗਾ ਘਰ ਦੇਖ ਲੈਣ। ਜਗਦੀਪ ਕਹਿੰਦਾ, ਪਹਿਲਾਂ ਕਿਹੜਾ ਮਾੜਾ ਦੇਖਿਆ ਸੀ, ਕੁਝ ਪਰਮਾਤਮਾ ਨੇ ਕਰਤਾ, ਕੁਝ ਰਾਜਵੰਤ ਦੀ ਮੰਮੀ ਦੀ ਸੁਭਾਅ ਦੀ ਬਹੁਤ ਭੈੜੀ ਐ। ਬਲਵਿੰਦਰ ਕਹਿੰਦਾ, ਅਗਲੇ ਦਿਨ ਆਪਣੇ ਕੰਮ ਤੋਂ ਬਾਅਦ ਜਗਤਾਰ ਤੇ ਸ਼ਿੰਦਰ ਨਾਲ ਸਲਾਹ ਕਰ ਆਇਆ ਤੇ ਜਗਤਾਰ ਨੂੰ ਕੋਈ ਚੰਗਾ ਘਰ ਦੇਖਣ ਨੂੰ ਕਹਿ ਕੇ ਆਇਆ। ਘਰ ਆ ਕੇ ਮਨਜੀਤ ਨੂੰ ਖੁਸ਼ੀ ਨਾਲ ਗੱਲ ਕਰਨ ਲਈ ਵੀ ਕਿਹਾ ਕਿ ਇੱਕ ਵਾਰ ਖੁਸ਼ੀ ਦੀ ਮਰਜ਼ੀ ਵੀ ਪੁੱਛ ਲਵੋ, ਫਿਰ ਆਪਾਂ ਨਰਿੰਦਰ ਨੂੰ ਦੱਸ ਦਿਆਂਗੇ। ਉੱਧਰ ਸੁਖਦੀਪ ਇੱਕ ਦਿਨ ਜਦੋਂ ਕੰਮ ਤੋਂ ਆ ਕੇ ਰਾਤ ਦੀ ਰੋਟੀ ਖਾਣ ਰਸੋਈ ਵਿੱਚ ਆਇਆ ਤਾਂ ਨਰਿੰਦਰ ਤੇ ਮਨਦੀਪ ਵੀ ਉੱਥੇ ਹੀ ਸਨ। ਤਿੰਨੇ ਜਦੋਂ ਰੋਟੀ ਖਾਣ ਲੱਗੇ ਤਾਂ ਨਰਿੰਦਰ ਨੇ ਗੱਲ ਛੇੜੀ। ਨਰਿੰਦਰ ਕਹਿੰਦਾ, ਸੁਖਦੀਪ ਹੁਣ ਤਾਂ ਤੇਰੀ ਪੜ੍ਹਾਈ ਵੀ ਪੂਰੀ ਹੋ ਗਈ, ਵਰਕ ਪਰਮਿਟ ਤੋਂ ਬਾਅਦ ਵੀ PR ਦੀ ਤਿਆਰੀ ਐ, ਤੈਂ ਵਿਆਹ ਬਾਰੇ ਨਹੀਂ ਸੋਚਿਆ? ਸੁਖਦੀਪ ਕਹਿੰਦਾ। ਸੁਖਦੀਪ ਇੱਕ ਵਾਰ ਤਾਂ ਸੋਚ ਵਿੱਚ ਪੈ ਗਿਆ, ਵੀਰੇ ਨੇ ਕੀ ਸਵਾਲ ਪੁੱਛ ਲਿਆ ਮੇਰੇ ਤੋਂ। ਦੀਪੀ ਵੀ ਕੁਝ ਨਾ ਬੋਲੀ। ਸੁਖਦੀਪ, ਨਹੀਂ ਵੀਰੇ, ਹਾਲੇ ਵਿਆਹ ਬਾਰੇ ਕੁਝ ਨਹੀਂ ਸੋਚਿਆ। ਮੰਮੀ ਕਹਿੰਦੀ ਸੀ, ਪਰ ਮੈਂ PR ਦਾ ਬਹਾਨਾ ਲਾ ਤਾ ਕਿ ਬਾਅਦ ਵਿੱਚ ਦੇਖਾਂਗੇ। ਨਰਿੰਦਰ ਕਹਿੰਦਾ, ਬਹਾਨਾ ਲਾ ਤਾ ਮਤਲਬ ਆਪਣੀ ਮਰਜ਼ੀ ਨਾਲ ਕਰਾਉਣਾ ਸੀ? ਸੁਖਦੀਪ ਚੁੱਪ ਹੋ ਗਿਆ। ਫਿਰ ਦੀਪੀ ਨੇ ਕਿਹਾ, ਜੋ ਵੀ ਹੈ ਮਨ ਵਿੱਚ ਆਪਣੇ ਵੀਰੇ ਨਾਲ ਗੱਲ ਕਰ ਲੈ ਸੁਖਦੀਪ। ਸੁਖਦੀਪ ਕਹਿੰਦਾ, ਜੀ ਭਾਬੀ, ਹਾਂਜੀ ਵੀਰੇ, ਮੈਂ ਪਸੰਦ ਕਰਦਾ ਕਿਸੇ ਨੂੰ ਪਿਛਲੇ 8 ਸਾਲ ਤੋਂ, ਪਰ ਉਹਦੇ ਨਾਲ ਵਿਆਹ ਤਾਂ ਹੋਣਾ ਨਹੀਂ, ਫਿਰ ਸੋਚਿਆ ਵਿਆਹ ਹੀ ਨਹੀਂ ਕਰਾਉਣਾ। ਨਰਿੰਦਰ ਕਹਿੰਦਾ, ਉਹਦੇ ਨਾਲ ਕਾਹਤੋਂ ਨਹੀਂ ਵਿਆਹ ਹੋਣਾ, ਉਹ ਵਿਆਹੀ ਗਈ? ਸੁਖਦੀਪ ਕਹਿੰਦਾ, ਹਾਂਜੀ ਵੀਰੇ। ਨਰਿੰਦਰ, ਏਦਾਂ ਕਿਵੇਂ ਨਹੀਂ ਕਰਾਉਣਾ ਵਿਆਹ, ਮੈਂ ਲੱਭਾਂ ਤੇਰੇ ਲਈ ਕੁੜੀ? ਸੁਖਦੀਪ ਕਹਿੰਦਾ, ਨਹੀਂ ਵੀਰੇ, ਪਿਆਰ ਤਾਂ ਇੱਕ ਵਾਰ ਹੀ ਹੁੰਦਾ, ਕਿਉਂ ਕਿਸੇ ਦੇ ਜੀਵਨ ਨਾਲ ਖਿਲਵਾੜ ਕਰਨਾ। ਦੀਪੀ, ਤੂੰ ਦੱਸਦਾ ਕਿਉਂ ਨਹੀਂ ਸੁੱਖ? ਸੁਖਦੀਪ ਸਿਰ ਝੁਕਾ ਕੇ ਬੈਠ ਗਿਆ। ਨਰਿੰਦਰ ਫਿਰ ਕਹਿੰਦਾ, ਬੋਲ ਸੁੱਖ, ਕੀ ਕਹਿਣਾ, ਕੀ ਗੱਲ ਐ ਤੇਰੇ ਮਨ ਵਿੱਚ? ਸੁਖਦੀਪ ਨੀਵੀਂ ਪਾ ਕੇ ਬੋਲਦਾ, ਵੀਰੇ ਉਹ ਕੁੜੀ ਖੁਸ਼ੀ ਆ। ਮੈਂ ਅੱਜ ਵੀ ਖੁਸ਼ੀ ਦੀ ਰੱਬ ਵਾਂਗ ਇਬਾਦਤ ਕਰਦਾਂ, ਉੱਪਰ ਵਾਲੇ ਤੋਂ ਉਹਦੀਆਂ ਖੁਸ਼ੀਆਂ ਮੰਗਦਾਂ, ਮੈਨੂੰ ਮਾਫ਼ ਕਰ ਦਿਓ ਵੀਰੇ। ਨਰਿੰਦਰ ਉੱਠ ਕੇ ਸੁਖਦੀਪ ਨੂੰ ਜੱਫੀ ਪਾ ਲਈ ਤੇ ਕਹਿਣ ਲੱਗਿਆ, ਸੁਖਦੀਪ ਵਿਆਹ ਕਰਾਏਂਗਾ ਖੁਸ਼ੀ ਨਾਲ? ਅਸੀਂ ਖੁਸ਼ੀ ਦਾ ਵਿਆਹ ਕਰਨ ਬਾਰੇ ਸੋਚਦੇ ਹਾਂ। ਸੁਖਦੀਪ ਕਹਿੰਦਾ, ਵੀਰੇ ਖੁਸ਼ਪ੍ਰੀਤ ਨੇ ਕਦੇ ਨਹੀਂ ਮੰਨਣਾ, ਮੈਂ ਜਾਣਦਾ, ਉਹ ਵੀ ਤੁਸੀਂ ਦੇਖਿਆ ਕਿ ਉਹ ਮੈਨੂੰ ਆਪਣਾ ਦੋਸਤ ਮੰਨਦੀ ਹੈ।
ਨਰਿੰਦਰ: ਖੁਸ਼ੀ ਨੂੰ ਆਪਾਂ ਸਾਰੇ ਜਾਣੇ ਰਲ ਕੇ ਮਨਾ ਲਵਾਂਗੇ, ਬਸ ਮੈਂ ਤੇਰੀ ਹਾਂ ਸੁਣਨੀ ਸੀ, ਨਾਲੇ ਤੂੰ ਘਰ ਆਂਟੀ ਜੀ ਨਾਲ ਵੀ ਗੱਲ ਕਰ ਲਈਂ। ਸੁਖਦੀਪ ਕਹਿੰਦਾ, ਜੀ ਵੀਰੇ, ਜੇ ਖੁਸ਼ੀ ਮੰਨਦੀ ਆ ਤਾਂ ਮੈਂ ਸਾਰੀ ਜ਼ਿੰਦਗੀ ਉਹਨੂੰ ਖੁਸ਼ ਰੱਖੂੰਗਾ ਤੇ ਹਾਂ ਵੀਰੇ, ਘਰ ਮੰਮੀ ਨੂੰ ਪਤਾ ਖੁਸ਼ਪ੍ਰੀਤ ਬਾਰੇ, ਬਾਕੀ ਤੁਸੀਂ ਗੱਲ ਕਰ ਲਿਓ। ਨਰਿੰਦਰ ਤੋਂ ਬਾਅਦ ਆਪਣੇ ਸਾਰੇ ਘਰਦਿਆਂ ਨੂੰ ਸੁਖਦੀਪ ਨੇ ਗੱਲ ਕੀਤੀ। ਅਗਲੇ ਦਿਨ ਨਰਿੰਦਰ ਨੇ ਆਪਣੇ ਮਾਮਾ ਜੀ ਤੇ ਮਾਮੀ ਜੀ ਨਾਲ ਵੀ ਗੱਲ ਕੀਤੀ। ਉਹਨਾਂ ਨੂੰ ਵੀ ਦੱਸਿਆ, ਮੈਂ ਖੁਸ਼ਪ੍ਰੀਤ ਦਾ ਰਿਸ਼ਤਾ ਸੁਖਦੀਪ ਨਾਲ ਕਰਨ ਬਾਰੇ ਸੋਚਦਾ ਹਾਂ। ਬਲਵਿੰਦਰ ਤੇ ਮਨਜੀਤ ਬਹੁਤ ਖੁਸ਼ ਸਨ। ਸੁਖਦੀਪ ਉਹਨਾਂ ਦੋਵਾਂ ਨੂੰ ਵੀ ਬਹੁਤ ਪਸੰਦ ਸੀ। ਨਰਿੰਦਰ ਕਹਿੰਦਾ, ਮਾਮੀ ਜੀ, ਤੁਸੀਂ ਇੱਕ ਵਾਰੀ ਖੁਸ਼ੀ ਨਾਲ ਗੱਲ ਕਰਕੇ ਦੇਖੋ, ਫਿਰ ਮੈਂ ਕੱਲ੍ਹ ਨੂੰ ਖੁਸ਼ੀ ਨਾਲ ਗੱਲ ਕਰ ਲਵਾਂਗਾ। ਫਿਰ ਉਸ ਤੋਂ ਬਾਅਦ ਸੁਖਦੀਪ ਦੀ ਮੰਮੀ ਨਾਲ ਗੱਲ ਕਰ ਆਵਾਂਗੇ। ਬਲਵਿੰਦਰ ਤੇ ਮਨਜੀਤ ਨੇ ਨਰਿੰਦਰ ਨਾਲ ਹੋਈ ਸਾਰੀ ਗੱਲ ਜਗਦੀਪ ਤੇ ਗੁਰੀ ਨੂੰ ਵੀ ਦੱਸ ਦਿੱਤੀ। ਉਹ ਵੀ ਬਹੁਤ ਖੁਸ਼ ਸੀ ਕਿਉਂਕਿ ਸੁਖਦੀਪ ਬਹੁਤ ਚੰਗਾ ਮੁੰਡਾ ਏ। ਜੇ ਖੁਸ਼ੀ ਮੰਨ ਜਾਂਦੀ ਹੈ ਤਾਂ ਖੁਸ਼ਪ੍ਰੀਤ ਤੇ ਰਾਜਪ੍ਰੀਤ ਦੋਵਾਂ ਦੀ ਜ਼ਿੰਦਗੀ ਬਦਲ ਜਾਊ। ਖੁਸ਼ੀ ਸਾਰੀ ਉਮਰ ਖੁਸ਼ ਰਹੇਗੀ, ਸਾਰੇ ਦੁੱਖ ਭੁੱਲ ਜਾਊ। ਖੁਸ਼ੀ ਜਦੋਂ ਘਰ ਵਾਪਸ ਆਈ ਤਾਂ ਰਾਤ ਦੀ ਰੋਟੀ ਖਾਣ ਤੋਂ ਬਾਅਦ ਜਦੋਂ ਖੁਸ਼ੀ ਆਪਣੇ ਕਮਰੇ ਵਿੱਚ ਚਲੀ ਗਈ ਤਾਂ ਮਨਜੀਤ ਤੇ ਗੁਰੀ ਵੀ ਦੁੱਧ ਦੇ ਗਲਾਸ ਲੈ ਕੇ ਖੁਸ਼ੀ ਕੋਲ ਚਲੀਆਂ ਗਈਆਂ। ਦੁੱਧ ਪੀਣ ਤੋਂ ਬਾਅਦ ਗੁਰੀ ਨੇ ਪਹਿਲਾਂ ਗੱਲ ਸ਼ੁਰੂ ਕੀਤੀ ਕਿ ਖੁਸ਼ੀ, ਤੇਰੇ ਨਾਲ ਇੱਕ ਗੱਲ ਕਰਨੀ ਆ, ਤੈਂ ਸੋਚਿਆ ਕੁਝ ਅੱਗੇ ਆਪਣੇ ਜੀਵਨ ਬਾਰੇ? ਖੁਸ਼ੀ ਕਹਿੰਦੀ, ਮੈਂ ਕੀ ਸੋਚਣਾ, ਪਹਿਲਾਂ ਕਿਹੜਾ ਮੇਰੇ ਸੋਚਿਆ ਕੁਝ ਹੋਇਆ, ਰੱਬ ਨੇ ਕਰਨਾ ਜੋ ਕਰਨਾ, ਬਸ ਮੈਂ ਤਾਂ ਆਪਣੀ ਧੀ ਦਾ ਪਾਲਣ ਪੋਸ਼ਣ ਕਰਨਾ। ਮਨਜੀਤ ਖੁਸ਼ੀ ਨੂੰ ਸਮਝਾਉਣ ਲੱਗਦੀ ਹੈ, ਧੀਏ, ਪਹਾੜ ਜਿੱਡੀ ਜ਼ਿੰਦਗੀ ਕਿਵੇਂ ਕੱਢੇਂਗੀ, ਫਿਰ ਰਾਜਪ੍ਰੀਤ ਬਾਰੇ ਵੀ ਸੋਚ, ਇਹਨੂੰ ਮਾਂ ਬਾਪ ਦੇ ਦੋਵਾਂ ਦੇ ਪਿਆਰ ਦੀ ਲੋੜ ਹੈ। ਖੁਸ਼ੀ ਕਹਿੰਦੀ, ਮੰਮੀ, ਤੁਸੀਂ ਕੀ ਕਹੀ ਜਾਂਦੇ ਹੋ, ਜੇ ਮੇਰੀ ਕਿਸਮਤ 'ਚ ਸੁਖੀ ਜੀਵਨ ਹੁੰਦਾ ਤਾਂ ਰਾਜਪ੍ਰੀਤ ਨੂੰ ਆਪਣੇ ਡੈਡੀ ਦਾ ਪਿਆਰ ਮਿਲਣਾ ਹੁੰਦਾ ਤਾਂ ਰਾਜਵੰਤ ਨੂੰ ਰੱਬ ਲੈ ਕੇ ਨਾ ਜਾਂਦਾ। ਮੈਂ ਮਾਂ ਪਿਓ ਦੋਵੇਂ ਬਣ ਕੇ ਪਾਲਣ ਪੋਸ਼ਣ ਕਰੂੰਗੀ, ਰਾਜਪ੍ਰੀਤ ਦਾ ਕੋਈ ਕਮੀ ਨਹੀਂ ਰਹਿਣ ਦਿੰਦੀ, ਫਿਰ ਤੁਸੀਂ ਸਾਰੇ ਮੇਰੇ ਨਾਲ, ਮੈਂ ਇਕੱਲੀ ਥੋੜ੍ਹੀ ਹਾਂ। ਮਨਜੀਤ: ਖੁਸ਼ੀ ਪੁੱਤ, ਮਾਪੇ ਸਾਰੀ ਉਮਰ ਨਹੀਂ ਨਾਲ ਰਹਿ ਸਕਦੇ, ਬਾਕੀ ਸਭ ਨੇ ਆਪਣੀ ਜ਼ਿੰਦਗੀ 'ਚ ਵਿਅਸਤ ਹੋ ਜਾਣਾ, ਹੋਰ 2-4 ਸਾਲ ਇਸ ਤਰ੍ਹਾਂ ਨਿਕਲ ਜਾਣਗੇ, ਪੁੱਤ ਇਕੱਲੇ ਜ਼ਿੰਦਗੀ ਕੱਢਣੀ ਔਖੀ ਹੁੰਦੀ ਹੈ। ਖੁਸ਼ੀ ਕਹਿੰਦੀ, ਮੰਮੀ, ਮੇਰੇ ਨਾਲ ਐਵੇਂ ਨਾ ਕਰੋ, ਮੈਂ ਰਾਜਵੰਤ ਦੀ ਜਗ੍ਹਾ ਕਿਸੇ ਨੂੰ ਦੇ ਸਕਦੀ ਹਾਂ? ਖੁਸ਼ੀ ਰੋਣ ਲੱਗ ਗਈ, ਆਪਣੀ ਮੰਮੀ ਦੀਆਂ ਮਿੰਨਤਾਂ ਕਰਨ ਲੱਗ ਗਈ, ਮੰਮੀ, ਤੁਸੀਂ ਮੈਨੂੰ ਮਜਬੂਰ ਨਾ ਕਰੋ, ਮੈਂ ਕਿਸੇ ਹੋਰ ਦੀ ਜ਼ਿੰਦਗੀ ਨਹੀਂ ਖਰਾਬ ਕਰ ਸਕਦੀ। ਮਨਜੀਤ: ਚੁੱਪ ਕਰ ਪੁੱਤ, ਨਾ ਆਪਣਾ ਆਪ ਨਾ ਖਪਾ, ਮੈਂ ਤੇਰੇ ਲਈ ਪਾਣੀ ਲੈ ਕੇ ਆਉਂਦੀ ਹਾਂ। ਮਨਜੀਤ ਤੋਂ ਖੁਸ਼ੀ ਰੋਂਦੀ ਝੱਲ ਨਾ ਹੋਈ ਤੇ ਗੁਰੀ ਦੀ ਕੁਝ ਬੋਲਣ ਦੀ ਹਿੰਮਤ ਨਾ ਹੋਈ। ਖੁਸ਼ੀ ਆਪਣੇ ਆਪ ਨੂੰ ਥੋੜ੍ਹਾ ਸੰਭਾਲਦੇ ਹੋਏ, ਗੁਰੀ, ਤੁਸੀਂ ਕਿਉਂ ਮੈਨੂੰ ਵਿਆਹ ਕਰਾਉਣ ਲਈ ਕਹੀ ਜਾਂਦੇ ਹੋ? ਮੈਨੂੰ ਪਤਾ ਤੁਸੀਂ ਸਾਰੇ ਮੈਨੂੰ ਬਹੁਤ ਪਿਆਰ ਕਰਦੇ ਹੋ।
ਤੁਹਾਨੂੰ ਕਿਸੇ ਨੂੰ ਵੀ ਕੋਈ ਤਕਲੀਫ਼ ਨਹੀਂ ਮੇਰੇ ਤੋਂ ਇੱਥੇ ਰਹਿਣ ਦੀ, ਤੁਸੀਂ ਮੇਰਾ ਸਾਰੇ ਭਲਾ ਚਾਹੁੰਦੇ ਹੋ। ਗੁਰੀ ਕਹਿੰਦੀ, ਖੁਸ਼ੀ ਸਾਨੂੰ ਤਾਂ ਤੇਰੀਆਂ ਖੁਸ਼ੀਆਂ ਚਾਹੀਦੀਆਂ ਨੇ, ਤੂੰ ਉਦਾਸ ਰਹਿੰਦੀ ਆਂ, ਸਾਡੇ ਤੋਂ ਝੱਲ ਨਹੀਂ ਹੁੰਦਾ। ਖੁਸ਼ੀ ਕਹਿੰਦੀ, ਪਰ ਗੁਰੀ ਭੈਣੇ ਜੋ ਤੁਸੀਂ ਸੋਚਦੇ ਹੋ ਇਸ ਕਰਕੇ ਮੇਰੀ ਰਾਜਪ੍ਰੀਤ ਨੇ ਰੁਲ ਜਾਣਾ, ਇਹਨੂੰ ਕਿਸੇ ਨੇ ਆਪਣੀ ਧੀ ਨਹੀਂ ਮੰਨਣਾ। ਗੁਰੀ ਕਹਿੰਦੀ, ਖੁਸ਼ੀ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ, ਹਰ ਵਾਰ ਤੇਰੇ ਨਾਲ ਗਲਤ ਥੋੜ੍ਹਾ ਹੋਣ ਲੱਗਾ। ਹੋਰ 2 ਸਾਲਾਂ ਤੱਕ ਰਾਜਪ੍ਰੀਤ ਨੂੰ ਆਪਣੇ ਪਾਪਾ ਦੀ ਕਮੀ ਮੈਂ ਜ਼ਰੂਰ ਮਹਿਸੂਸ ਹੋਵੇਗੀ, ਫਿਰ ਉਹ ਤੈਨੂੰ ਆਪਣੇ ਡੈਡੀ ਬਾਰੇ ਪੁੱਛੇਗੀ, ਫਿਰ ਕੀ ਜਵਾਬ ਦੇਵੇਂਗੀ? ਖੁਸ਼ਪ੍ਰੀਤ ਕਹਿੰਦੀ, ਗੁਰੀ ਮੈਂ ਸਮਝਾ ਦਿਊਂਗੀ ਰਾਜਪ੍ਰੀਤ ਨੂੰ, ਸਭ ਕੁਝ ਕਰ ਲਵਾਂਗੇ ਆਪਾਂ, ਪਰ ਜੇ ਮੈਂ ਰਾਜਵੰਤ ਨੂੰ ਭੁੱਲ ਕੇ ਦੁਬਾਰਾ ਆਪਣੀ ਜ਼ਿੰਦਗੀ ਬਾਰੇ ਨਹੀਂ ਸੋਚ ਸਕਦੀ। ਗੁਰੀ ਚੁੱਪਚਾਪ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਮਨਜੀਤ ਨੇ ਨਰਿੰਦਰ ਨੂੰ ਸਭ ਦੱਸ ਦਿੱਤਾ ਜੋ ਵੀ ਖੁਸ਼ੀ ਨਾਲ ਗੱਲ ਹੋਈ। ਖੁਸ਼ੀ ਨੂੰ ਉਸ ਰਾਤ ਚੰਗੀ ਤਰ੍ਹਾਂ ਨੀਂਦ ਨਾ ਆਈ। ਕਦੇ ਉਹ ਰੋਣ ਲੱਗ ਜਾਂਦੀ, ਕਦੇ ਇਹ ਸੋਚਦੀ ਕਿ ਮੰਮੀ ਡੈਡੀ ਪਤਾ ਨਹੀਂ ਕਿਉਂ ਮੇਰਾ ਵਿਆਹ ਕਰਨ ਨੂੰ ਕਹਿਣ ਲੱਗ ਗਏ। ਖੁਸ਼ੀ ਜਦੋਂ ਸਵੇਰੇ ਉੱਠੀ ਤਾਂ ਉਹਦੀਆਂ ਨੀਂਦ ਨਾ ਆਉਣ ਤੇ ਰੋਣ ਨਾਲ ਅੱਖਾਂ ਸੁੱਜੀਆਂ ਹੋਈਆਂ ਸੀ। ਮਨਜੀਤ ਨੂੰ ਦੇਖ ਕੇ ਬਹੁਤ ਦੁੱਖ ਹੋਇਆ। ਖੁਸ਼ੀ ਨਾਲ ਮਨਜੀਤ ਨੇ ਹੁਣ ਗੱਲ ਕਰਨੀ ਸਹੀ ਨਾ ਲੱਗੀ। ਉਹ ਚੁੱਪਚਾਪ ਖੁਸ਼ੀ ਕੋਲੋਂ ਰਾਜਪ੍ਰੀਤ ਨੂੰ ਲੈ ਆਈ। ਖੁਸ਼ੀ ਤਿਆਰ ਹੋ ਕੇ ਸਕੂਲ ਚਲੀ ਗਈ। ਮਨਜੀਤ ਨੇ ਨਰਿੰਦਰ ਨੂੰ ਵੀ ਅੱਜ ਖੁਸ਼ੀ ਬਾਰੇ ਨਾਲ ਗੱਲ ਕਰਨ ਤੋਂ ਰੋਕ ਦਿੱਤਾ। ਨਰਿੰਦਰ ਨੇ ਸੁਖਦੀਪ ਨੂੰ ਵੀ ਦੱਸ ਦਿੱਤਾ ਕਿ ਖੁਸ਼ੀ ਨੇ ਜੋ ਵੀ ਗੁਰੀ ਹੁਣਾਂ ਨੂੰ ਕਿਹਾ ਸੀ। ਸੁਖਦੀਪ ਕਹਿੰਦਾ, ਵੀਰੇ ਮੈਨੂੰ ਪਤਾ ਸੀ ਖੁਸ਼ੀ ਦੇ ਜਵਾਬ 'ਤੇ ਉਹ ਆਪਣੀ ਜਗ੍ਹਾ ਸਹੀ ਹੈ, ਬਹੁਤ ਔਖਾ ਹੁੰਦਾ ਕਿਸੇ ਹੋਰ ਬਾਰੇ ਸੋਚਣਾ। ਸੁਖਦੀਪ ਸੋਚਦਾ ਹੈ ਕਿ ਉਹ ਕਦੇ ਵੀ ਖੁਸ਼ੀ ਨੂੰ ਆਪਣੀ ਫੀਲਿੰਗ ਬਾਰੇ ਨਹੀਂ ਦੱਸੇਗਾ। ਪਰਮਾਤਮਾ ਮੇਰੇ ਹਿੱਸੇ ਦੀਆਂ ਖੁਸ਼ੀਆਂ ਵੀ ਖੁਸ਼ਪ੍ਰੀਤ ਦੀ ਝੋਲੀ ਪਾ ਦਿਓ। ਸੁਖਦੀਪ ਪਰੇਸ਼ਾਨ ਹੋ ਗਿਆ, ਪਤਾ ਨਹੀਂ ਖੁਸ਼ੀ ਕਿੰਨੀ ਕੁ ਤਕਲੀਫ਼ ਵਿੱਚੋਂ ਗੁਜ਼ਰੀ ਹੋਊਗੀ। ਸੁਖਦੀਪ ਦਾ ਮਨ ਨਾ ਖੜਿਆ, ਉਹਨੇ ਆਪਣੇ ਕਮਰੇ ਵਿੱਚ ਜਾ ਕੇ ਖੁਸ਼ੀ ਨੂੰ ਫੋਨ ਲਾ ਲਿਆ। ਖੁਸ਼ੀ ਹਾਲੇ ਸਕੂਲ ਤੋਂ ਘਰ ਵਾਪਸ ਆਈ ਸੀ। ਉਹਨੇ ਇਹ ਕਹਿ ਫੋਨ ਕੱਟ ਦਿੱਤਾ ਕਿ ਥੋੜ੍ਹੇ ਟਾਈਮ ਬਾਅਦ ਗੱਲ ਕਰਦੀ ਹਾਂ। ਖੁਸ਼ੀ ਰਸੋਈ ਵਿੱਚ ਜਾ ਕੇ ਆਪਣੀ ਮੰਮੀ ਦੀ ਗਲ ਲੱਗ ਕੇ ਰੋਣ ਲੱਗ ਗਈ। ਬਹੁਤ ਰੋਈ ਤੇ ਮਨਜੀਤ ਵੀ ਉਹਨੂੰ ਰੋਣ ਤੋਂ ਨਾ ਰੋਕਿਆ। ਫਿਰ ਹੌਲੀ-ਹੌਲੀ ਚੁੱਪ ਕਰਾਉਂਦਿਆਂ ਰੋਟੀ ਖਵਾਈ ਤੇ ਖੁਸ਼ੀ ਨੂੰ ਆਰਾਮ ਕਰਨ ਨੂੰ ਕਿਹਾ। ਖੁਸ਼ੀ ਕਮਰੇ ਵਿੱਚ ਜਾ ਕੇ ਲੇਟ ਗਈ। ਸੋਚਦੀ ਹੈ ਸੁਖਦੀਪ ਨੂੰ ਫੋਨ ਕਰ ਲੈਂਦੀ ਹਾਂ। ਸੁਖਦੀਪ ਪਹਿਲੀ ਰਿੰਗ 'ਤੇ ਫੋਨ ਚੁੱਕ ਲੈਂਦਾ ਹੈ। ਖੁਸ਼ੀ ਆਪਣੀ ਉਦਾਸੀ ਲੁਕਾਉਂਦੀ ਹੋਈ, ਵਾਹ, ਫੋਨ ਹੱਥ ਵਿੱਚ ਫੜੀ ਬੈਠਾ ਸੀ। ਸੁਖਦੀਪ ਕਹਿੰਦਾ, ਹੋਰ ਕੀ, ਬੈਸਟ ਫਰੈਂਡ ਨੇ ਤਾਂ ਫੋਨ ਦਾ ਇੰਤਜ਼ਾਰ ਸੀ, ਜੇ ਨਾ ਸੁਣਦਾ ਫਿਰ ਉਹਨੇ ਤਾਂ ਮੈਨੂੰ ਬਖਸ਼ਣਾ ਨਹੀਂ ਸੀ। ਖੁਸ਼ੀ ਕਹਿੰਦੀ, ਲੈ ਮੈਂ ਹੁਣ ਕਦੋਂ ਤੈਨੂੰ ਕੁਝ ਕਿਹਾ, ਸੁੱਖ ਕਾਲਜ ਟਾਈਮ ਦੀ ਅਲੱਗ ਗੱਲ ਸੀ।
ਸੁਖਦੀਪ ਕਹਿੰਦਾ, ਕਿਉਂ ਖੁਸ਼ੀ, ਕਾਲੇ ਟਾਈਮ ਕਿਉਂ? ਮੈਂ ਅੱਜ ਵੀ ਤੇਰਾ ਉਹੀ ਦੋਸਤ ਹਾਂ, ਤੂੰ ਮੈਨੂੰ ਕੁਝ ਵੀ ਕਹਿ ਸਕਦੀ ਐ। ਮੈਨੂੰ ਪਤਾ ਸਭ ਸਮਝਦਾ, ਆਪਣੀ ਦੋਸਤੀ ਦੇ ਹਰ ਦੁੱਖ ਦਰਦ ਨੂੰ ਸਮਝਦਾ। ਰਾਜਵੰਤ ਤੋਂ ਬਾਅਦ ਤੇਰੇ ਹਾਲਾਤ, ਤੇਰੀ ਉਦਾਸੀ, ਤੇਰੀ ਜ਼ਿੰਮੇਵਾਰੀਆਂ, ਪਰ ਤੂੰ ਬਹੁਤ ਹਿੰਮਤ ਵਾਲੀ ਆਂ, ਫਿਰ ਤੇਰੇ ਮੰਮੀ ਡੈਡੀ ਦਾ ਸਾਥ ਸਭ ਤੋਂ ਵੱਡਾ ਹੌਸਲਾ ਤੇਰੇ ਲਈ ਹੈ। ਖੁਸ਼ੀ ਕਹਿੰਦੀ, ਸੁੱਖ, ਮੇਰੀ ਹਿੰਮਤ ਹੌਸਲਾ ਸਭ ਰਾਜਵੰਤ ਨਾਲ ਹੀ ਚਲੇ ਗਏ। ਮੰਮੀ ਡੈਡੀ ਦੁਬਾਰਾ ਵਿਆਹ ਦਾ ਸੋਚੀ ਜਾਂਦੇ ਨੇ, ਮੈਂ ਨਹੀਂ ਕਰ ਸਕਦੀ। ਸੁਖਦੀਪ ਖੁਸ਼ੀ ਨੂੰ ਸਮਝਾਉਣ ਲੱਗਿਆ ਕਿ ਮੰਮੀ ਡੈਡੀ ਨਾਲ ਆਪਣੀ ਜਗ੍ਹਾ ਸਹੀ ਨੇ, ਤੂੰ ਆਪਣੀ ਜਗ੍ਹਾ ਸਹੀ ਹੈ, ਪਰ ਤੂੰ ਚਿੰਤਾ ਨਾ ਕਰ, ਮੈਂ ਤੇਰੀ ਮਰਜ਼ੀ ਬਗੈਰ ਕੁਝ ਵੀ ਨਹੀਂ ਹੋਵੇਗਾ। ਮੈਂ ਨਰਿੰਦਰ ਵੀਰੇ ਨਾਲ ਗੱਲ ਕਰੂੰਗਾ। ਖੁਸ਼ੀ ਕਹਿੰਦੀ, ਨਹੀਂ, ਵੀਰੇ ਨਾਲ ਮੈਂ ਖੁਦ ਗੱਲ ਕਰੂੰਗੀ। ਸੁਖਦੀਪ ਬਹੁਤ ਟਾਈਮ ਖੁਸ਼ੀ ਨੂੰ ਸਮਝਾਈ ਗਿਆ ਤੇ ਫਿਰ ਗੱਲ ਕਰਦੇ ਕਰਦੇ ਇਹ ਕਹਿ ਕੇ ਫੋਨ ਕੱਟ ਦਿੱਤਾ ਕਿ ਖੁਸ਼ੀ, ਹੁਣ ਤੂੰ ਸੌਂ ਜਾ, ਕੱਲ੍ਹ ਨੂੰ ਗੱਲ ਕਰਦੇ ਆਂ। ਖੁਸ਼ੀ ਫੋਨ ਕੱਟ ਕੇ ਸੌਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਉਹਨੂੰ ਨੀਂਦ ਕਿੱਥੇ ਆਉਂਦੀ ਸੀ, ਬਸ ਕਸ਼ਮਕਸ਼ ਵਿੱਚ ਫਸੀ ਹੋਈ ਸੀ। ਉਹ ਰਾਜਵੰਤ ਦੀ ਜਗ੍ਹਾ ਹੋਰ ਕਿਸੇ ਬਾਰੇ ਸੋਚਣਾ ਹੀ ਨਹੀਂ ਚਾਹੁੰਦੀ ਸੀ। ਜਦੋਂ ਖੁਸ਼ੀ ਦਾ ਮਨ ਫਿਰ ਅਸ਼ਾਂਤ ਹੋ ਗਿਆ, ਉਹ ਨਰਿੰਦਰ ਨਾਲ ਗੱਲ ਕਰਨ ਲੱਗ ਗਈ। ਖੁਸ਼ੀ ਦੇ ਮੰਮੀ ਡੈਡੀ ਨਾਲ ਉਹਦੀ ਜੋ ਵਿਆਹ ਦੀ ਗੱਲ ਹੋਈ, ਨਰਿੰਦਰ ਵੀਰੇ ਨੂੰ ਦੱਸ ਦਿੱਤੀ। ਪਹਿਲਾਂ ਤਾਂ ਨਰਿੰਦਰ ਨੇ ਸੋਚਿਆ ਕਿ ਖੁਸ਼ੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂ, ਪਰ ਫਿਰ ਉਹਨੇ ਖੁਸ਼ੀ ਨਾਲ ਆਮ ਵਾਂਗ ਗੱਲ ਕੀਤੀ। ਨਰਿੰਦਰ ਕਹਿੰਦਾ, ਕੋਈ ਨਾ ਖੁਸ਼ੀ, ਤੂੰ ਪਰੇਸ਼ਾਨ ਨਾ ਹੋਈਂ, ਮੈਂ ਮਾਮਾ ਜੀ ਨਾਲ ਗੱਲ ਕਰਦਾ, ਬਸ ਤੂੰ ਆਪਣਾ ਤੇ ਰਾਜਪ੍ਰੀਤ ਦਾ ਧਿਆਨ ਰੱਖ ਕੇ ਖੁਸ਼ ਰਹਿਣ ਦੀ ਕੋਸ਼ਿਸ਼ ਕਰਿਆ ਕਰ। ਮੈਂ ਤੇਰੇ ਨਾਲ ਕੁਝ ਵੀ ਗਲਤ ਨਹੀਂ ਹੋਣ ਦਿੰਦਾ। ਚੱਲ ਹੁਣ ਸੌਂ ਜਾ, ਕਿੰਨਾ ਲੇਟ ਫੋਨ ਕੀਤਾ, ਕੱਲ੍ਹ ਨੂੰ ਤੂੰ ਤੇ ਮੈਂ ਕੰਮ ਵੀ ਜਾਣਾ। ਟਾਈਮ ਨਾਲ ਫੋਨ ਕਰ ਲਿਆ ਕਰ, ਨਹੀਂ ਮੈਂ ਆਪ ਹੀ ਰੋਜ਼ ਕਾਲ ਕਰ ਲਿਆ ਕਰੂੰ। ਖੁਸ਼ੀ ਕਹਿੰਦੀ, ਪਹਿਲਾਂ ਸੁੱਖ ਦਾ ਫੋਨ ਆਇਆ ਹੋਇਆ ਸੀ ਵੀਰੇ, ਲੇਟ ਹੋ ਗਈ। ਨਰਿੰਦਰ ਕਹਿੰਦਾ, ਕੋਈ ਨਾ, ਵਧੀਆ ਕੀਤਾ ਉਹਨੇ ਫੋਨ ਕਰ ਲਿਆ। ਖੁਸ਼ੀ, ਸੁੱਖ ਬਹੁਤ ਸਿਆਣਾ ਮੁੰਡਾ, 4 ਸਾਲ ਹੋ ਗਏ ਮੇਰੇ ਨਾਲ ਰਹਿੰਦੇ ਨੂੰ, ਮਜਾਲ ਹੈ ਕਦੇ ਉੱਚੀ ਆਵਾਜ਼ ਵਿੱਚ ਬੋਲਿਆ ਹੋਵੇ ਜਾਂ ਮੇਰੀ ਕਦੇ ਗੱਲ ਨਾ ਸੁਣੀ ਹੋਵੇ। ਆਗਿਆਕਾਰੀ ਹੈ, ਬਹੁਤ ਮਿੱਠੇ ਸੁਭਾਅ ਦਾ ਏ। ਖੁਸ਼ੀ ਕਹਿੰਦੀ, ਵੀਰੇ, ਉਹ ਸ਼ੁਰੂ ਤੋਂ ਹੀ ਇੱਦਾਂ ਸੁਭਾਅ ਦਾ ਏ, ਬਹੁਤ ਵਧੀਆ, ਸਾਰਿਆਂ ਨਾਲੋਂ ਉਹਦਾ ਵਧੀਆ ਨਿਭਦੀ ਸੀ। ਨਰਿੰਦਰ ਕਹਿੰਦਾ, ਹਾਂ, ਬਹੁਤ ਚੰਗਾ ਮੁੰਡਾ, ਚੱਲ ਸੌਂ ਜਾ ਖੁਸ਼ੀ। ਨਰਿੰਦਰ ਨਾਲ ਗੱਲ ਕਰਨ ਤੋਂ ਬਾਅਦ ਖੁਸ਼ੀ ਨੂੰ ਨੀਂਦ ਵੀ ਆ ਗਈ। ਨਰਿੰਦਰ ਨੇ ਅਗਲੇ ਦਿਨ ਬਲਵਿੰਦਰ ਨੂੰ ਸਭ ਕੁਝ ਸਮਝਾ ਦਿੱਤਾ ਕਿ ਖੁਸ਼ਪ੍ਰੀਤ ਨਾਲ ਹੁਣ ਵਿਆਹ ਬਾਰੇ ਕੋਈ ਗੱਲ ਨਾ ਕਰਿਓ, ਖੁਸ਼ੀ ਨੂੰ ਟਾਈਮ ਦਿਓ, ਫਿਰ ਬਾਅਦ ਵਿੱਚ ਦੇਖਾਂਗੇ ਗੱਲ ਕਰਕੇ। 2 ਮਹੀਨੇ ਇਸ ਤਰ੍ਹਾਂ ਲੰਘ ਗਏ, ਕਿਸੇ ਨੇ ਵੀ ਖੁਸ਼ੀ ਨਾਲ ਵਿਆਹ ਬਾਰੇ ਕੋਈ ਗੱਲ ਨਾ ਕੀਤੀ। ਸਾਰਾ ਪਰਿਵਾਰ ਬਹੁਤ ਖੂਬ ਗੱਲਾਂ ਬਾਤਾਂ ਕਰਕੇ ਹੱਸਦੇ ਖੇਡਦੇ, ਕਦੇ ਖੁਸ਼ੀ ਨਾਲ ਐਵੇਂ ਦੀ ਕੋਈ ਗੱਲ ਨਾ ਕਰਦੇ। ਖੁਸ਼ੀ ਦਾ ਮਨ ਸ਼ਾਂਤ ਹੋ ਗਿਆ। ਚਲੋ ਨਰਿੰਦਰ ਵੀਰੇ ਦੀ ਗੱਲ ਸਾਰਿਆਂ ਨੇ ਮੰਨ ਲਈ। ਸੁਖਦੀਪ ਦਾ ਵੀ ਜਦੋਂ ਵੀ ਫੋਨ ਆਉਂਦਾ, ਉਹ ਬੜੇ ਦੋਵੇਂ ਇੱਕ ਦੂਜੇ ਨੂੰ ਹਾਸਾ ਮਜ਼ਾਕ ਕਰਕੇ ਗੱਲਬਾਤ ਕਰਦੇ। ਸੁਖਦੀਪ ਨੂੰ ਇਹ ਸੀ ਕਿ ਖੁਸ਼ੀ ਜੇ ਨਹੀਂ ਵੀ ਵਿਆਹ ਕਰਾਵੇਗੀ, ਪਰ ਉਹ ਖੁਸ਼ ਰਹੇ। ਹਰ ਸਮੇਂ ਹਰ ਗੱਲ ਵਿੱਚ ਉਹਦੀ ਮਦਦ ਕਰੂਗਾ। ਖੁਸ਼ੀ ਦੀ ਜ਼ਿੰਦਗੀ ਥੋੜ੍ਹੀ ਰਮਾ ਹੋ ਗਈ, ਪਰ ਰਾਜਵੰਤ ਦੀ ਯਾਦ ਤੇ ਜ਼ਿਕਰ ਖੁਸ਼ੀ ਨੂੰ ਉਦਾਸ ਕਰ ਜਾਂਦੇ। ਇਹ ਦੁੱਖ ਤੇ ਖੁਸ਼ੀ ਦੇ ਨਾਲ ਹੀ ਰਹਿਣਾ ਸੀ। ਖੁਸ਼ੀ ਦਾ ਆਪਣੀ ਨਣਦ ਰਿੰਪੀ ਨਾਲ ਗੱਲ ਕਰਕੇ ਟਾਈਮ ਵੀ ਇਹੀ ਹਾਲ ਹੁੰਦਾ, ਪਰ ਖੁਸ਼ੀ ਹੁਣ ਸਕੂਲ ਦੇ ਕੰਮਾਂ ਵਿੱਚ ਜ਼ਿਆਦਾ ਬਿਜ਼ੀ ਹੋ ਗਈ ਸੀ। ਇਸ ਤਰ੍ਹਾਂ ਹੀ 6 ਮਹੀਨੇ ਬੀਤ ਗਏ। ਰਾਜਪ੍ਰੀਤ 2 ਸਾਲ ਦੀ ਹੋ ਗਈ। ਅੱਜ ਉਹਦਾ ਜਨਮਦਿਨ ਸੀ। ਗੁਰੀ ਤੇ ਜਗਦੀਪ ਨੇ ਇਸ ਵਾਰ ਰਾਜਪ੍ਰੀਤ ਦਾ ਜਨਮਦਿਨ ਮਨਾਉਣ ਬਾਰੇ ਸੋਚਿਆ। ਖੁਸ਼ੀ ਨਾਲ ਸਲਾਹ ਕਰਕੇ ਕੇਕ ਲੈ ਆਂਦਾ। ਗੁਰੀ ਨੇ ਮਨਜੋਤ ਦੇ ਸਕੂਲ ਵਾਲੇ ਦੋਸਤ ਵੀ ਸੱਦੇ। ਬੱਚਿਆਂ ਨਾਲ ਘਰ ਵਿੱਚ ਖੂਬ ਰੌਣਕਾਂ ਲੱਗੀਆਂ। ਰਾਜਪ੍ਰੀਤ ਗੁਲਾਬੀ ਰੰਗ ਦੀ ਫਰਾਕ ਵਿੱਚ ਨੰਨ੍ਹੀ ਪਰੀ ਲੱਗਦੀ ਸੀ। ਸਾਰੇ ਬੱਚੇ ਕੇਕ ਖਾਣ ਤੋਂ ਮਗਰੋਂ ਖੇਡਣ ਲੱਗ ਗਏ। ਸਾਰਾ ਦਿਨ ਘਰ ਵਿੱਚ ਖੂਬ ਰੌਣਕਾਂ ਲੱਗੀਆਂ ਰਹੀਆਂ। ਸ਼ਾਮ ਜਿਹੇ ਨੂੰ ਰਾਜਪ੍ਰੀਤ ਦੇ ਜਨਮਦਿਨ ਕਰਕੇ ਰਿੰਪੀ ਦਾ ਫੋਨ ਆਉਂਦਾ ਤਾਂ ਉਹ ਖੁਸ਼ੀ ਨਾਲ ਗੱਲਾਂ ਕਰਦੀ ਰੋਣ ਲੱਗ ਗਈ। ਰਿੰਪੀ ਕਹਿੰਦੀ, ਖੁਸ਼ੀ ਅੱਜ ਨਹੀਂ ਰੋਣਾ, ਅੱਜ ਆਪਣੀ ਧੀ ਰਾਣੀ ਦਾ ਜਨਮਦਿਨ ਏ, ਖੁਸ਼ ਰਹਿ, ਰਾਜਵੰਤ ਨੂੰ ਯਾਦ ਕਰਿਆ ਕਰ ਨਾ ਪਰ ਰੋਕੋ, ਮੈਨੂੰ ਇਸ ਤਰ੍ਹਾਂ ਦੇਖ ਕੇ ਮੈਨੂੰ ਬਹੁਤ ਤਕਲੀਫ਼ ਹੁੰਦੀ ਹੈ। ਖੁਸ਼ੀ, ਭੈਣੇ ਮੈਂ ਬਹੁਤ ਕੋਸ਼ਿਸ਼ ਕਰਦੀ ਹਾਂ, ਪਤਾ ਨਹੀਂ ਮੇਰੇ ਦਿਲ ਖੜ੍ਹਦਾ ਨਹੀਂ। ਰਾਜਵੰਤ ਨੂੰ ਯਾਦ ਕਰਨ ਮਗਰੋਂ ਮੇਰੇ ਅੱਖਾਂ 'ਚੋਂ ਹੰਝੂ ਤੇ ਦਰਦ ਪਹਿਲਾਂ ਆ ਜਾਂਦੇ ਆ। ਰਿੰਪੀ, ਨਹੀਂ ਹੌਸਲਾ ਨਾਲ ਯਾਦ ਕਰਿਆ ਕਰ, ਰੱਖ ਹੌਸਲਾ, ਨਹੀਂ ਮਨ ਖੁਸ਼ ਰੱਖਿਆ ਕਰ। ਅੱਛਾ ਇੱਕ ਗੱਲ ਮੰਨੇਗੀ? ਖੁਸ਼ੀ ਕਹਿੰਦੀ, ਹਾਂਜੀ ਭੈਣੇ। ਰਿੰਪੀ, ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂ ਕਰ। ਹੁਣ ਰਾਜਪ੍ਰੀਤ ਵੱਡੀ ਹੋ ਰਹੀ ਆ, ਹੁਣ ਟਾਈਮ ਆ, ਪਤਾ ਨਹੀਂ ਤੇਰੇ ਮੰਮੀ ਤੇ ਡੈਡੀ ਨੇ ਸੋਚਿਆ ਕਿ ਨਹੀਂ, ਪਰ ਮੈਂ ਤੇਰਾ ਵਿਆਹ ਕਰਨਾ। 2 ਸਾਲ ਹੋ ਜਾਣੇ ਆ ਰਾਜਵੰਤ ਨੂੰ ਗਏ ਨੂੰ। ਯਾਦ ਤਾਂ ਉਹਨਾਂ ਨੇ ਹਮੇਸ਼ਾ ਹੀ ਰਹਿਣਾ, ਪਰ ਜ਼ਿੰਦਗੀ ਨੂੰ ਇਸ ਤਰ੍ਹਾਂ ਨਾ ਖਰਾਬ ਕਰ। ਖੁਸ਼ੀ ਕਹਿੰਦੀ, ਭੈਣੇ ਤੁਸੀਂ ਤਾਂ ਇਸ ਤਰ੍ਹਾਂ ਨਾ ਕਹੋ, ਰਾਜਵੰਤ ਤੁਹਾਡਾ ਵੀਰ ਸੀ, ਮੈਥੋਂ ਇਹ ਨਹੀਂ ਹੋਣਾ। ਰਾਜਵੰਤ ਨੂੰ ਭੁੱਲ ਕੇ ਕਿਸੇ ਹੋਰ ਦੀ ਨਹੀਂ ਹੋ ਸਕਦੀ। ਨਾਲੇ ਭੈਣੇ ਰਾਜਪ੍ਰੀਤ ਨੂੰ ਕਿਸੇ ਨੇ ਨਹੀਂ ਅਪਣਾਉਣਾ, ਮੈਂ ਆਪਣੀ ਜ਼ਿੰਦਗੀ ਦੀ ਖਾਤਰ ਆਪਣੀ ਧੀ ਨੂੰ ਨਹੀਂ ਰੋਲ ਸਕਦੀ। ਰਿੰਪੀ ਕਹਿੰਦੀ, ਰਾਜਵੰਤ ਦੀ ਭੈਣ ਕਰਕੇ ਤੇਰੀਆਂ ਖੁਸ਼ੀਆਂ ਲੋਚਦੀ ਆਂ। ਨਾਲੇ ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ। ਜੇ ਮੰਮੀ ਨੇ ਰਾਜਪ੍ਰੀਤ ਨੂੰ ਪੁੱਤ ਹੀ ਨਹੀਂ ਮੰਨਿਆ, ਇਹਦਾ ਮਤਲਬ ਇਹ ਨਹੀਂ ਕਿ ਹਰ ਕੋਈ ਇਹੋ ਜਿਹਾ ਹੁੰਦਾ। ਖੁਸ਼ੀ ਨਣਦ ਨਾਲੋਂ ਪਹਿਲਾਂ ਤੇਰੀ ਵੱਡੀ ਭੈਣ ਆ, ਨਹੀਂ ਦੇਖ ਸਕਦੀ ਤੈਨੂੰ ਇਕੱਲੇ ਜ਼ਿੰਦਗੀ ਕੱਟਦੀ। ਮੈਂ ਨਹੀਂ ਹੁਣ ਤੇਰੀ ਕੋਈ ਵੀ ਸੁਣਨੀ।
ਖੁਸ਼ੀ ਕਹਿੰਦੀ, ਭੈਣੇ, ਤੁਹਾਨੂੰ ਮੇਰੇ ਵਿਆਹ ਬਾਰੇ ਗੱਲ ਕਰਨ ਨੂੰ ਮੰਮੀ ਡੈਡੀ ਨੇ ਕਿਹਾ? ਰਿੰਪੀ, ਨਹੀਂ, ਉਹਨਾਂ ਨਾਲ ਮੇਰੀ ਕੋਈ ਗੱਲ ਨਹੀਂ ਹੋਈ, ਪਰ ਬਹੁਤ ਵਧੀਆ ਸੋਚਦੇ ਨੇ। ਮੈਂ ਮਾਸੀ ਜੀ ਨਾਲ ਗੱਲ ਕਰਦੀ ਹਾਂ। ਇਹ ਕਹਿ ਕੇ ਖੁਸ਼ੀ ਦੀ ਗੱਲ ਬਿਨਾਂ ਸੁਣੇ ਹੀ ਰਿੰਪੀ ਨੇ ਫੋਨ ਕੱਟ ਦਿੱਤਾ। ਮਨਜੀਤ ਨੂੰ ਫੋਨ ਕਰ ਲਿਆ ਤੇ ਰਸਮੀ ਦੁਆ ਸਲਾਮ ਤੋਂ ਬਾਅਦ ਰਿੰਪੀ ਨੇ ਖੁਸ਼ੀ ਨਾਲ ਹੋਈ ਸਾਰੀ ਗੱਲ ਦੱਸੀ। ਮਨਜੀਤ ਕਹਿੰਦੀ, ਧੀਏ, 8-9 ਮਹੀਨੇ ਪਹਿਲਾਂ ਦੀ ਗੱਲ ਹੈ। ਅਸੀਂ ਸਾਰਿਆਂ ਨੇ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਮੰਨੀ ਨਹੀਂ। ਖੁਸ਼ੀ ਦਾ ਭੂਆ ਦਾ ਮੁੰਡਾ ਨਰਿੰਦਰ, ਉਹਨੇ ਮੁੰਡਾ ਵੀ ਦੇਖਿਆ ਹੋਇਆ, ਉਹਦੇ ਕੋਲ ਕੈਨੇਡਾ ਵਿੱਚ ਰਹਿੰਦਾ। ਬਾਕੀ ਕਹਾਣੀ ਅਗਲੇ ਭਾਗ ਵਿੱਚ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।